ਇਹ ਸਹੇਲੀਆਂ ਨੇ ਮਿਲਣ ਜਾਣਾ, ਤੇਲ ਆਪਦਾ ਫੂਕੋ, ਭਰਾਵਾਂ ਦਾ ਨਹੀਂ। ਬੱਸ ਆਉਂਦੀ ਹੁੰਦੀ।
ਆ ਰੋਡਵੇਜ਼ ਦੀ ਬੱਸ ਕਹਿੰਦਾ ਤੈਨੂੰ।
ਬੋਲ।
ਉਹ ਅੱਜ ਆਪਣੀ Jeep ਸੀਗੀ ਉਹ ਤੇਰੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੋਨਿਕਾ, what is this? ਮੈਂ ਹੁਣੇ ਗੋਹਾ ਸਾਫ਼ ਕੀਤਾ, ਤੂੰ ਫੇਰ ਫੋਸ ਕਰਤਾ। This is not good, this is not good, Monica. Simran ਵੀ ਤਾਂ ਹੈਗੀ ਆ, ਉਹਨੇ ਵੀ ਫੋਸ ਕਿਹੜਾ ਘੱਟ ਕੀਤੇ ਆ, ਉਹਨੇ ਹੀ ਕੀਤੇ ਆ। ਸ਼ੈੱਡ ਥੱਲੇ ਖੜੀ ਗੱਡੀ ਮਾਰੇ ਸੈਂਤਾ ਡਾਟ ਨਹੀਂ ਪਵਾਇਆ ਫੋਰ ਬਾਈ ਫੋਰ ਦਾ। ਡਾਟ ਕੀ ਪਾਉਣਾ, ਵਿਹਲੇ ਆ ਮਿੱਤਰਾ, ਵਿਹਲੇ। ਸੁੰਦਰੀ ਤੇ ਮੁੰਦਰੀ ਇਹ ਰੈਸਟ ਤੇ ਆ ਸਾਰੀਆਂ, ਕਿਉਂਕਿ ਇਹਨਾਂ ਦੀ ਸਫਾਈ ਹੋ ਚੁੱਕੀ ਆ ਤੇ ਇਹਨਾਂ ਨੇ ਰੋਟੀ ਪਾਣੀ ਖਾ ਲਿਆ।
ਗੱਲਾਂ ਦਾ ਭਰੀਆਂ ਮੈਂ
ਡਾਕਟਰ ਸਿੰਘ ਅੱਗੇ ਮੈਂ ਪਾਏ ਵੱਠੇ ਬਾਜ।
ਮਾਰਦੀਆਂ ਗੱਲਾਂ।
ਕਿੱਦਾਂ ਪਈਆਂ ਵੇਖ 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 ਵੇਖ। ਸਿਮਰਨ, ਨੈਨਸੀ, ਅਸੀਸ, ਚਾਹਤ, ਪਵਨ, ਜਸਨੀਤ, ਜਾਸਮੀਨ, ਜੋਤੀ। ਕਿੰਨਾ ਯਾਰ ਚਾਅ ਚੜਿਆ ਤੁਹਾਡਾ ਜਿਹੜਾ ਮਤਲਬ ਕਿ ਡੈਨ ਭਾਜੀ ਤੁਹਾਡੇ ਗਏ ਹੋਏ ਨਾ ਜਿਹੜੇ ਘੁੰਮਣ ਫਿਰਨ, ਥੋੜੇ ਦਿਨਾਂ 'ਚ ਉਹਨਾਂ ਨੇ ਵੀ ਆ ਜਾਣਾ ਘਰੇ, ਠੀਕ ਹੈ ਨਾ?
ਦੇਖੇ, ਉਹ ਦੇਖੇ,
ਉਹ ਗੌਰੀ ਵੇਖ ਤੂੰ ਕਿਵੇਂ ਉਹ ਵੇਲਾ ਖੜੀ ਕੱਲੀ।
ਇਹਨਾਂ ਨੂੰ ਭੋਰਾ ਪਰਵਾਹ ਨਹੀਂ ਹੈਗੀ, ਵੇਖ ਲੈ ਇਹਨਾਂ ਮਾਰੇ ਅਸੀਂ ਕਿੰਨਾ ਕੋ ਕਰਦੇ ਆ।
ਤੁਹਾਡੇ ਲਈ ਕੱਲ ਸਾਰਾ ਦਿਨ ਜੱਬ ਗਏ, ਤੁਸੀਂ ਕਿਵੇਂ ਸੁੱਤੀਆਂ ਟੌਰਨ। ਮਾੜਾ ਮੋਟਾ ਬੰਦਾ ਕੰਮ ਕਰਾ ਦੇ ਨਾਲ। ਤੇ ਤੁਹਾਡੀਆਂ ਕੁੜੀਆਂ ਕੜੀਆਂ ਸਾਂਭ ਲਓ, ਮੂੰਹ ਚੱਕ ਕੇ ਬਾਹਰ ਚੱਲ ਜਾਂਦੀਆਂ। ਅਗਲਿਆਂ ਕਿਸੇ ਨੇ ਛੇੜ ਛੂੜ ਦਿੱਤੀਆਂ ਫੇਰ। ਕੋਈ ਕੰਟਰੋਲ ਨਹੀਂ ਹੈਗਾ ਤੁਹਾਡਾ ਆਪਦੀਆਂ ਕੁੜੀਆਂ ਦੇ। ਤੂੰ ਵੀ ਵੇਖਦੀ ਐ ਤੈਨੂੰ। Very good good. ਆ ਗਿਆ ਨਵਾਂ ਸਾਧਨ। ਕਹਿੰਦੇ ਗੋਹਾ ਚੱਕਣਾ ਔਖਾ ਹੋ ਜਾਂਦਾ। Jeep ਲੈ ਕੇ ਗਿਆ ਸੀ ਕੋਈ ਬੰਦਾ, ਮੈਂ ਵੇਖ ਲਾਂ ਤੇਲ ਹੈਗਾ ਮੋਟੇ ਪੂਰਾ। ਵੇਖੀ Jeep 'ਚ ਵੇਖੀ, ਏਦਾਂ ਹੀ ਜਾਈ ਵੇਖੀ। ਆ ਛੱਡ ਦੇ ਜਿੰਮ ਵੇਖੀ ਓਏ।
ਵੇਖੀਏ।
ਆਪਦੇ ਨਾਲ ਦੀਆਂ ਨੂੰ ਮਿਲਣ ਚੱਲ ਜਾਂਦੇ ਗੱਡੀ ਲੈ ਕੇ ਆ। ਅੱਧੀ ਟੈਂਕੀ ਹੋਣੀ ਚਾਹੀਦੀ ਆ।
ਅੱਧੀ ਟੈਂਕੀ ਨਹੀਂ ਵੀਰੇ, ਲਾਲ ਟੱਕ ਤੋਂ ਥੋੜੀ ਜਿਹੀ ਉੱਤੇ। ਬਦਤਮੀਜ਼ੀ ਦੀ ਵੀ ਕੋਈ ਹੱਦ ਹੁੰਦੀ ਆ।
ਜਾਂ ਤਾਂ ਇਹ ਬੰਦਿਆਂ ਵਾਂਗੂ ਤੇਲ ਪਵਾ ਦੇਣ ਆਣ ਕੇ।
ਬਾਈ ਜੇ ਸਹੇਲੀਆਂ ਨੇ ਮਿਲਣ ਜਾਣਾ, ਤੇਲ ਆਪਦਾ ਫੂਕੋ, ਭਰਾਵਾਂ ਦਾ ਨਹੀਂ।
ਹਾਂ, ਤੁਸੀਂ ਚੈੱਕ ਕਰ ਲਓ ਜਿੰਨਾ ਕੋ ਅੱਜ ਆਪਣੀ Jeep ਸੀਗੀ ਉਹ ਤੇਰੀ ਭੈਣ
ਸਹੀ ਆ, ਆਹੋ। ਉਹ ਭੈਣ ਦੇ ਵੀ ਭੱਜ ਪਈ। ਅੱਛਾ ਰੋਕੋ ਰੋਕੋ ਇਹਨੂੰ, ਕੱਟੀਏ ਕੱਟੀਏ, ਇੱਕ ਮਿੰਟ ਖੜ ਜਿਓ, ਸੈੱਟ ਹੋ ਗਈ, ਬਚ ਗਈ।
ਆ ਗਈ ਕੇਤਲੀ।
ਇਹ ਨਿਕਲਦੀ ਐ ਲਚਕ ਲਚਕ ਆਉਂਦੀ ਜਿਵੇਂ ਰੋਡਵੇਜ਼ ਦੀ ਬੱਸ ਆਉਂਦੀ ਹੁੰਦੀ।
ਆ ਰੋਡਵੇਜ਼ ਦੀ ਬੱਸ ਕਹਿੰਦਾ ਤੈਨੂੰ।
ਏ ਹੱਜੀ ਕਰੇ।
ਬੋਲ ਦੁਬਾਰਾ ਬੋਲ।
ਆ ਗਈ ਅੱਜ ਕਾਬੂ ਆਈ ਕੱਲੀ, ਅੱਜ ਦੀਆਂ ਗੁੱਤਾਂ ਪਟਣੀਆਂ ਇਹਦੀਆਂ। ਹੂੰ, ਹੂੰ, ਹੂੰ। ਕੀ ਕਰ ਲੇਂਗੀ? ਕੀ ਕਰ ਲੇਂਗੀ? ਚਾਹ ਦੇ, ਚਾਹ ਦੇ, ਚਾਹ ਨਹੀਂ, ਚਾਹ ਨਹੀਂ, ਜਾ ਚਾਹ ਪਿਆ ਪਾ ਚਾਹ। ਹੂੰ ਚਾਹ ਜੱਫੀ ਪਾਈ ਥਰਮੋਸ ਨੂੰ ਹੈ ਤੂੰ ਕਿੱਡੇ ਮਾੜੇ ਦਿਲ ਵਾਲੀ ਚਾਹ। ਹਾਂ, ਪਾ ਦੇ, ਪਾ ਦੇ, ਪਾ ਦੇ।
ਮੇਰੀ ਹੈ।
ਬਸ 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 ਬਸ, ਜ਼ਿਆਦੀ ਨਹੀਂ, ਜ਼ਿਆਦੀ ਨਹੀਂ, ਜ਼ਿਆਦੀ ਨਹੀਂ, ਬਸ ਬਸ ਬਸ।
ਮੇਰੀ ਆ।
ਛੱਡ ਦੇ। ਆ ਬਿਸਕੁਟ ਖਾ ਲਓ, ਬਿਸਕੁਟ ਖਾ ਲਓ।
ਜਗ੍ਹਾ ਤੁਸੀਂ ਦੇਖ ਹੀ ਲਈ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।